ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਹਾਂ ਜੀ। ਬਾਟਮ ਵਰਕ ਦੇ ਨਾਲ ਆਪਣੇ ਦੁਪੱਟਿਆਂ ਤੇ ਵੀ ਵਰਕ ਹੈ ਜੀ, ਬਾਟਮਸ ਤੇ ਵਰਕ ਹੋਊਗਾ ਤੇ ਬਹੁਤ ਪਿਆਰੇ ਪ੍ਰਿੰਟ ਹੈਗੇ ਆ ਸ਼ਰਟਸ ਤੇ ਆਪਣੇ, ਨਾਲ ਪਲੇਨ ਬਾਟਮਸ ਹੋਣਗੀਆਂ। ਬਹੁਤ ਸੋਹਣੀ, ਸਾਰੇ ਬ੍ਰਾਂਡਡ ਆਪਾਂ ਫੈਬਰਿਕ ਯੂਜ਼ ਕੀਤਾ ਹੋਇਆ ਤੇ ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਅਨਸਟਿਚ ਸੂਟ ਮੰਗਾਉਣੇ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਵੀ ਸ਼ਾਪ ਤੇ ਆਉਣਾ ਜੀ, ਰਾਜਪੁਰੇ ਹੈ ਸਾਡੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਨਾਲ ਵਾਲੀ ਸ਼ਾਪ ਹੈ ਜੀ ਆਪਣੀ। ਜਦ ਮਰਜ਼ੀ ਤੁਸੀਂ ਆਉਣਾ ਤਾਂ ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ। ਹਰੇਕ ਸਟਾਕ ਸਾਡਾ ਅਵੇਲੇਬਲ ਹੁੰਦਾ ਜੀ ਸ਼ਾਪ ਤੇ ਵੀ। ਤੇ Monday to Saturday shop open ਹੁੰਦੀ ਹੈ 10:30 ਤੋਂ, ਸਵੇਰੇ 10:30 ਖੁੱਲ੍ਹ ਜਾਂਦੀ ਹੈ ਤੇ ਰਾਤੀ 8 ਵਜੇ ਤੱਕ ਖੁੱਲ੍ਹੀ ਹੁੰਦੀ ਹੈ ਜੀ। ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ ਹੈ ਜੀ। ਜਿਹੜੇ ਜਿਹੜਿਆਂ ਨੂੰ ਲਾਈਨਿੰਗ ਲੱਗੂਗੀ, ਮੈਂ ਤੁਹਾਨੂੰ ਦੱਸ ਦੇਣੀ ਹੈ। ਤੇ ਪਿਓਰ ਕਾਟਨ ਦੇ ਵਿੱਚ ਸ਼ਰਟ, ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ, ਪ੍ਰਿੰਟਡ ਸ਼ਰਟ ਹੈ। ਤੇ ਨਾਲ ਹੈਗੀ ਹੈ ਬੜੀ ਸੋਹਣੀ ਸਕਿਨ ਕਲਰ ਦੀ ਬਾਟਮ, ਤੇ ਬਾਟਮ ਤੇ ਆਪਾਂ ਨੇ ਵਰਕ ਕਰਾਇਆ ਹੋਇਆ। ਇਹ ਵਰਕ ਬਾਟਮ ਤੇ ਹੈ, ਇਹ ਬਾਟਮ ਤੇ ਵਰਕ ਆ ਜਾਣਾ ਜੀ। ਬਹੁਤ ਸੋਹਣਾ ਬਰੀਕੀ ਕੰਮ, ਬਹੁਤ ਸੋਹਣਾ ਸੰਘਣਾ, ਦੇਖੋ ਕਿੰਨਾ ਸੋਹਣਾ ਵਰਕ ਕਰਾਇਆ ਹੋਇਆ। ਇਹ ਬਾਟਮ ਤੇ ਵਰਕ ਆ ਗਿਆ ਤੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ, ਬਿਲਕੁਲ ਪਿਓਰ ਕੋਟੇ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਹੈ ਤੇ ਕਾਰਨਰਸ ਤੇ ਫਲਾਵਰਸ ਬਣੇ ਹੋਏ ਆ। ਇਹ ਦੇਖੋ ਕਿੰਨੇ ਪਿਆਰੇ ਕਾਰਨਰਸ ਤੇ ਫਲਾਵਰਸ ਬਣੇ ਹੋਏ, ਬਿਲਕੁਲ ਸੇਮ ਥ੍ਰੈਡ ਯੂਜ਼ ਕੀਤਾ ਹੋਇਆ ਜਿਹੜਾ ਕਲਰ ਸ਼ਰਟ ਦੇ ਵਿੱਚ ਹੈ। ਬਿਲਕੁਲ ਪਿਓਰ ਕੋਟੇ ਦਾ ਦੁਪੱਟਾ ਹੈ ਜੀ। ਇਹਦੇ ਨਾਲ ਪੂਰੇ 2.5 ਮੀਟਰ ਦੇ ਦੁਪੱਟੇ ਹੋਣਗੇ, 2.5 ਮੀਟਰ ਦੀ ਬਾਟਮ, 2.5 ਮੀਟਰ ਦੀ ਸ਼ਰਟ। ਇਹ ਸਾਰੇ ਆਪਣੇ ਰੈਡੀ ਕਰਾਏ ਹੋਏ ਸੂਟ ਹੁੰਦੇ ਜੀ। ਇਹਨਾਂ ਨੂੰ ਟਾਈਮ ਤਾਂ ਲੱਗਦਾ ਚਲੋ ਬਣਾਉਣ ਨੂੰ, ਪਰ ਅੱਜ ਸਾਰੀ ਕਲੈਕਸ਼ਨ ਮੇਰੀ ਆਪਣੀ ਹੋਊਗੀ ਤੁਹਾਡੇ ਕੋਲ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਸਿੰਗਲ ਸਿੰਗਲ ਹੀ ਆਪਾਂ ਰੈਡੀ ਕਰਾਏ ਹੋਏ ਆ, ਕਾਫੀ ਸਾਰੇ ਸੂਟ ਹੈ। ਨੈਕਸਟ ਆ ਗਿਆ ਬੜਾ ਪਿਆਰਾ ਮਸਲੀਨ ਦੇ ਵਿੱਚ, ਪਿਓਰ ਮਸਲੀਨ ਦੀ ਸ਼ਰਟ ਹੈ, SK brand ਦੀ।
ਪ੍ਰਿੰਟ ਦੇਖੋ ਪਹਿਲਾਂ ਤਾਂ ਕਿੰਨਾ ਪਿਆਰਾ ਕਰੀਮ ਦੇ ਵਿੱਚ ਹੈ, ਆਫ ਵਾਈਟ ਦੇ ਵਿੱਚ। ਬਹੁਤ ਪਿਆਰਾ ਪ੍ਰਿੰਟ ਹੈ। ਜਿਹਨਾਂ ਨੂੰ ਥੋੜਾ ਬੜਾ ਪ੍ਰਿੰਟ ਫਿਰ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ ਇਹਦਾ। ਨਾਲ ਕਰੀਮ ਹੈਗਾ, ਇਹ ਕਰੀਮ ਬਾਟਮ ਹੈ ਤੇ ਇਹ ਬਾਟਮ ਤੇ ਵਰਕ ਕਰਾਇਆ ਆਪਾਂ। ਇਹ ਦੇਖੋ, ਇਹ ਬਾਟਮ ਤੇ ਵਰਕ ਆ ਜਾਣਾ। ਤੇ ਨਾਲ ਹੈਗਾ ਬੜਾ ਸੋਹਣਾ ਲਾਈਨਿੰਗ ਦੇ ਵਿੱਚ ਦੁਪੱਟਾ, ਲਾਈਨਿੰਗ ਕੋਟੇ ਦੇ ਵਿੱਚ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ ਹੈ ਤੇ ਦੁਪੱਟੇ ਦੇ ਕਾਰਨਰਸ ਤੇ ਫਲਾਵਰਸ, ਉਵੇਂ ਬਰਾਊਨ ਕਲਰ ਦਾ ਹੀ ਸੇਮ ਕੱਟ ਵਰਕ। ਪੂਰਾ 2.5 ਮੀਟਰ ਦਾ ਦੁਪੱਟਾ ਹੈ ਜੀ ਨਾਲ ਤੇ ਬੜਾ ਪਿਆਰਾ ਸੂਟ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ। 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਦਿਖਾਉਂਦੇ ਆ ਸਾਰੇ ਅਲੱਗ-ਅਲੱਗ, ਇੱਕ ਤੇ ਇੱਕ ਮੇਰਾ ਆਪਣਾ ਸਿਲੈਕਟ ਕੀਤਾ ਹੋਇਆ ਸੂਟ। ਤੇ ਬੜਾ ਸੋਹਣਾ ਪਿੰਕ ਕਲਰ ਦੇ ਵਿੱਚ, ਮਿੱਠਾ ਜਿਹਾ ਪਿੰਕ ਕਲਰ ਹੈ, ਮਿੱਠਾ ਜਿਹਾ ਪਿੰਕ ਕਲਰ। ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ। ਤੇ ਇਸ ਦੇ ਨਾਲ ਹੈਗੀ ਆਪਾਂ ਨੇ ਬੜੀ ਪਿਆਰੀ ਪਿੰਕ ਕਲਰ ਦੀ ਉਹ ਬਾਟਮ ਤੇ ਬਾਟਮ ਤੇ ਵਰਕ ਹੈ। ਬਹੁਤ ਸੋਹਣਾ ਵਰਕ ਹੈ ਜੀ, ਸਾਰੇ ਸੂਟਾਂ ਤੇ ਕਰਵਾਏ ਆਪਾਂ ਨੇ, ਸਾਰੇ ਆਪਣੇ ਰੈਡੀ ਕਰਾਏ ਹੋਏ ਸੂਟ ਹੈ। ਤੇ ਨਾਲ ਹੈਗਾ ਲਾਈਨਿੰਗ ਦੇ ਵਿੱਚ ਦੁਪੱਟਾ, ਪੂਰੇ ਖੁੱਲੇ ਦੁਪੱਟੇ ਹੋਣਗੇ 2.5-2.5 ਮੀਟਰ ਦੇ। ਇਹ ਦੇਖੋ, ਕੱਟ ਵਰਕ ਫੋਰ ਸਾਈਡ ਤੇ ਕਾਰਨਰਸ ਤੇ ਆ ਦੇਖੋ ਬੜੀ ਸੋਹਣੀਆਂ ਬੂਟੀਆਂ ਬਣੀਆਂ ਹੋਈਆਂ ਇਹਦੇ ਪੱਲਿਆਂ ਤੇ। ਦੂਜੇ ਪੱਲੇ ਤੇ ਵੀ ਹੈ ਸੇਮ, ਇਹਦੇ ਤੇ ਵੀ। ਬੜਾ ਪਿਆਰਾ ਕਲਰ ਹੈ ਇਸ ਸੂਟ ਦਾ ਵੀ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਵੀ। ਤੇ ਨੈਕਸਟ ਸੂਟ ਆ ਗਿਆ, ਕਰੀਮ ਬੇਸ ਤੇ ਹੀ ਹੈ ਪ੍ਰਿੰਟ, ਸਭ ਤੋਂ ਹਿੱਟ ਪ੍ਰਿੰਟ ਦੇ ਵਿੱਚ। ਬਹੁਤ ਪਿਆਰਾ ਪ੍ਰਿੰਟ ਹੈ। ਇਸ ਦੇ ਨਾਲ ਲਗਾਈ ਆਪਾਂ ਮੈਰੂਨ ਕਲਰ ਦੀ ਬਾਟਮ ਤੇ ਬਾਟਮ ਤੇ ਵਰਕ ਆ ਗਿਆ।
ਤੇ ਬੜਾ ਸੋਹਣਾ ਚੈੱਕ ਦੇ ਵਿੱਚ, ਸੌਰੀ, ਲਾਈਨਿੰਗ ਦੇ ਵਿੱਚ ਦੁਪੱਟਾ। ਦੁਪੱਟਾ ਵੀ ਮੈਰੂਨ ਕਲਰ ਦਾ। ਦੁਪੱਟੇ ਤੇ ਦੇਖੋ ਕਿੰਨੀ ਪਿਆਰੀ ਬੂਟੀ ਹੈ ਤੇ ਫੋਰ ਸਾਈਡ ਕੱਟ ਵਰਕ ਹੈ। ਪੱਲਿਆਂ ਤੇ ਦੇਖੋ ਕਿੰਨੀ ਅੱਗੇ ਤੱਕ ਬੂਟੀਆਂ ਪਾਈਆਂ ਹੋਈਆਂ। ਬਹੁਤ ਪਿਆਰਾ ਦੁਪੱਟਾ ਬਣਿਆ। 3500 ਪ੍ਰਾਈਸ ਦੇ ਨਾਲ ਇਹ ਵਾਲਾ ਵੀ ਸੂਟ ਆਪਣਾ, 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਦੇਖੋ, ਬਹੁਤ ਪਿਆਰੀ ਲੁੱਕ ਹੈ। ਇਹ ਸਾਰੇ ਇੱਕ ਇੱਕ ਸੂਟ ਆਪਣਾ ਰੈਡੀ ਕੀਤਾ ਹੋਇਆ। ਪਿਓਰ ਮਸਲੀਨ ਦੀਆਂ ਸ਼ਰਟਸ ਹੈ, ਬਟਰ ਕਾਟਨ ਦੀ ਬਾਟਮ ਦੇ ਨਾਲ। ਇਹ ਦੇਖੋ, ਨੈਕਸਟ ਆ ਗਿਆ ਬੜਾ ਪਿਆਰਾ ਪਰਪਲ ਕਲਰ ਦੇ ਵਿੱਚ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਜਿਵੇਂ ਤੁਸੀਂ ਕਈਆਂ ਨੂੰ ਹੁੰਦਾ ਵੀ ਮੈਂ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਾਉਣਾ, ਸੋਬਰ ਜਿਹਾ ਪ੍ਰਿੰਟ ਪਾਉਣਾ ਹੈ ਨਾ, ਉਹਦੇ ਲਈ ਬੈਸਟ ਸੂਟ ਹੈ ਜੀ ਇਹ। ਡਾਰਕ ਪਰਪਲ ਕਲਰ ਹੈ ਤੇ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ। ਜ਼ਿਆਦਾਤਰ ਮੰਮੀਆਂ ਨੂੰ ਪਸੰਦ ਹੁੰਦੇ ਐਵੇਂ ਦੇ ਪ੍ਰਿੰਟ ਹੈ ਨਾ, ਫੁੱਲਾਂ ਜਿਹੇ ਵਾਲੇ। ਇਹ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਤੇ ਇਸ ਦੇ ਨਾਲ ਜਿਵੇਂ ਵਿੱਚ ਪੀਚ ਕਲਰ ਦਾ ਪ੍ਰਿੰਟ ਹੈ, ਪੀਚ ਕਲਰ ਦੀ ਬਾਟਮ ਹੈ ਤੇ ਇਹ ਬਾਟਮ ਤੇ ਵਰਕ ਆ ਗਿਆ ਜੀ ਬਹੁਤ ਸੋਹਣਾ ਕਟਾਮ ਦੇ ਨਾਲ। ਇਹ ਦੇਖੋ, ਬੜੇ ਸੋਹਣੇ ਕਟਾਮ ਵਿੱਚ ਜਾਲੀ ਬਣੀ ਹੋਈ ਹੈ, ਸੌਰੀ, ਬਹੁਤ ਪਿਆਰੀ। ਇਹ ਵਰਕ ਆ ਗਿਆ ਬਾਟਮ ਤੇ, ਤੇ ਇਸ ਦੇ ਨਾਲ ਹੈਗਾ ਪਿਓਰ ਬੰਬਰ ਦਾ ਦੁਪੱਟਾ। ਦੁਪੱਟਿਆਂ ਤੇ ਫੋਰ ਸਾਈਡ ਕੱਟ ਵਰਕ ਤੇ ਵਿੱਚ ਬੂਟੀ ਹੈ। ਦੇਖੋ ਕਿੰਨੀ ਸੋਹਣੀ ਬੂਟੀਆਂ। ਜਿਵੇਂ ਮਰਜ਼ੀ ਸਿਰ ਤੇ ਲਾਉਂਗੇ ਤੁਸੀਂ, ਬਿਲਕੁਲ ਸਲਿਪਰੀ ਨਹੀਂ ਹੈਗਾ ਦੁਪੱਟਾ, ਸਿਰ ਤੇ ਰਹਿਣ ਵਾਲਾ ਦੁਪੱਟਾ। ਇਹ ਦੇਖੋ, ਲੁੱਕ ਕਿੰਨੀ ਪਿਆਰੀ ਹੈ ਇਹਦੀ ਸੂਟ ਦੀ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ ਪਰਪਲ ਤੇ ਪੀਚ ਦਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਉਂਦੇ ਆ ਸੇਮ ਪ੍ਰਿੰਟ ਦੇ ਵਿੱਚ। ਇਹ ਜਿਵੇਂ ਪਰਪਲ ਦਿਖਾਇਆ ਨਾ, ਇਹਦੇ ਵਿੱਚ ਬਲੂ ਕਲਰ, ਬਲੂ ਕਲਰ ਹੈ ਸੇਮ ਦੇ ਵਿੱਚ। ਇਹ ਦੋ ਸੂਟ ਰੈਡੀ ਕਰਵਾਏ ਆ ਆਪਾਂ। ਇਹ ਦੇਖੋ, ਬਲੂ ਕਲਰ ਬੜਾ ਸੋਹਣਾ ਜਿਹਾ ਬਲੂ ਹੈ ਤੇ ਪ੍ਰਿੰਟ ਦੇਖੋ, ਪ੍ਰਿੰਟ ਮੈਨੂੰ ਬਹੁਤ ਪਿਆਰਾ ਲੱਗ ਰਿਹਾ ਇਹ ਵਾਲਾ ਪ੍ਰਿੰਟ, ਕਿਉਂਕਿ ਨਾ ਤਾਂ ਜ਼ਿਆਦਾ ਵੱਡਾ ਹੈ, ਨਾ ਛੋਟਾ, ਬੜੇ ਸੋਹਣੇ ਜਿਹੇ ਫੁੱਲ ਬਣੇ ਹੋਏ ਆ। ਇਹਦੇ ਨਾਲ ਵੀ ਆਪਾਂ ਪੀਚ ਕਲਰ ਦੀ ਬਾਟਮ ਰੈਡੀ ਕੀਤੀ ਹੈ, ਬੜੇ ਸੋਹਣੇ ਜਾਲੀ ਦੇ ਨਾਲ, ਬਹੁਤ ਪਿਆਰਾ, ਤੇ ਪੀਚ ਹੀ ਦੁਪੱਟਾ। ਜਦੋਂ ਸਟਿਚ ਹੋਣੇ ਆ ਫਿਰ ਅਲੱਗ ਜਿਹੀ ਲੁੱਕ ਆਣੀ ਹੈ ਜੀ ਇਹਨਾਂ ਦੀ। ਪੂਰੇ 2.5-2.5 ਮੀਟਰ ਦੇ ਦੇਖੋ ਦੁਪੱਟੇ, ਬਹੁਤ ਪਿਆਰੇ, ਵਿੱਚ ਬੂਟੀ ਹੈ, ਫੋਰ ਸਾਈਡ ਕੱਟ ਵਰਕ ਸਾਰੇ ਦੁਪੱਟਿਆਂ ਦੇ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਆਪਣੇ ਇਹ ਸੂਟ। ਤੇ ਨੈਕਸਟ ਆ ਗਿਆ ਬਲੈਕ ਕਲਰ ਦੇ ਵਿੱਚ। ਬਲੈਕ ਤਾਂ ਦੇਖੋ ਵੈਸੇ ਹੀ ਸਭ ਨੂੰ ਹੀ ਪਸੰਦ ਹੁੰਦਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਬਲੈਕ ਦਾ ਵੀ, ਬਹੁਤ ਸੋਹਣਾ ਪ੍ਰਿੰਟ ਹੈ ਬਲੈਕ ਕਲਰ ਦੇ ਵਿੱਚ।
ਇਹ ਹੈਗੀ ਇਸ ਦੀ ਬਾਟਮ। ਇਹ ਬਾਟਮ ਤੇ ਵਰਕ ਆ ਗਿਆ ਬਲੈਕ ਤੇ, ਬਹੁਤ ਸੋਹਣਾ ਵਰਕ ਕੀਤਾ ਹੋਇਆ ਤੇ ਨਾਲ ਪਿਓਰ ਬਰਬਰੀ ਦਾ ਦੁਪੱਟਾ, ਬਰਬਰੀ ਕਾਟਨ ਦਾ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ। ਇਹ ਵੀ ਦੁਪੱਟਾ ਨਹੀਂ ਬਿਲਕੁਲ ਵੀ ਸਲਿਪਰੀ ਹੈਗਾ, ਜਿਵੇਂ ਮਰਜ਼ੀ ਸਿਰ ਤੇ ਲੈ ਲਓ ਤੁਸੀਂ। ਇਹ ਬੜਾ ਸੋਹਣਾ ਕੱਟ ਵਰਕ ਹੋਇਆ, ਬਹੁਤ ਪਿਆਰਾ ਸੂਟ ਹੈ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਆਪਣਾ ਸੂਟ, ਇਹ ਵੀ ਬਲੈਕ ਕਲਰ 'ਚ ਹੀ ਹੈ। ਇਹ ਬਲੈਕ ਦੇ ਵਿੱਚ ਹੀ ਆਪਣਾ ਇਹ ਵੀ ਸੂਟ ਆਪਾਂ ਬਣਾਇਆ, ਬੜਾ ਪਿਆਰਾ ਪ੍ਰਿੰਟ। ਪ੍ਰਿੰਟ ਸਾਰੇ ਇੱਕ ਇੱਕ ਆਪਣਾ ਆਪ ਚੁਣਿਆ ਹੋਇਆ। ਇਹ ਦੇਖੋ ਬਲੈਕ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਇਸ ਦੇ ਨਾਲ ਹੈਗੀ ਹੈ ਪੀਚ ਕਲਰ ਦੀ ਬਾਟਮ। ਇਹ ਬਾਟਮ ਤੇ ਵਰਕ ਆ ਗਿਆ, ਬਹੁਤ ਸੋਹਣਾ ਵਰਕ ਹੈ ਜੀ ਇਸ ਬਾਟਮ ਤੇ ਵੀ। ਮੈਂ ਪੂਰਾ ਖੋਲ ਕੇ ਦਿਖਾ ਦਿੰਨੀ ਆ ਤੁਹਾਨੂੰ। ਇਹ ਦੇਖੋ, ਇਹ ਬਾਟਮ ਤੇ ਵਰਕ ਆ ਜਾਣਾ। ਤੇ ਨਾਲ ਪਿਓਰ ਬੰਬਰ ਦਾ ਦੁਪੱਟਾ, ਦੁਪੱਟੇ ਤੇ ਕੱਟ ਵਰਕ ਹੈ ਤੇ ਕਾਰਨਰਸ ਤੇ ਫਲਾਵਰਸ ਬਣੇ ਹੋਏ। ਬਹੁਤ ਸੋਹਣੇ ਫਲਾਵਰਸ ਕਾਰਨਰਸ ਤੇ ਬਣੇ ਹੋਏ ਆ। ਪਿਓਰ ਬੰਬਰ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਦੇ ਨਾਲ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਵਾਈਨ ਕਲਰ ਦੇ ਵਿੱਚ। ਇਹ ਵਾਈਨ ਕਲਰ 'ਚ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣੇ ਪ੍ਰਿੰਟ ਹੈ ਇਹਨਾਂ ਦੇ। ਬਹੁਤ ਸੋਹਣਾ ਕਰੀਮ ਫੁੱਲ ਹੈ ਇਹਦੇ ਵਿੱਚ, ਆਫ ਵਾਈਟ ਕਲਰ ਦੇ ਫਲਾਵਰਸ ਹੈ। ਤਾਂ ਆਪਾਂ ਆਫ ਵਾਈਟ ਕਲਰ ਦੀ ਉਹ ਬਾਟਮ ਲਾਈ ਹੈ ਇਹਦੇ ਨਾਲ, ਆਫ ਵਾਈਟ ਕਲਰ the bottom. Bottom ਤੇ ਬੜਾ ਸੋਹਣਾ ਸਲੀਕ ਜਿਹਾ ਕੰਮ ਹੈ ਤੇ ਫੋਰ ਸਾਈਡ ਦੁਪੱਟੇ ਤੇ ਕੱਟ ਵਰਕ, ਦੁਪੱਟੇ ਤੇ ਫੋਰ ਸਾਈਡ ਕਟਾਵ ਹੈ ਬੜੇ ਸੋਹਣੇ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਸੂਟ ਹੈ। ਜਦੋਂ ਇਹ ਸਟਿਚ ਹੋਣਾ, ਇਹਦੀ ਬਹੁਤ ਪਿਆਰੀ ਲੁੱਕ ਆਣੀ ਹੈ, ਕਿਉਂਕਿ ਆਫ ਵਾਈਟ ਦੇ ਨਾਲ ਪਰਪਲ ਵਾਈਨ ਜਿਹਾ ਕਲਰ ਹੈ, ਬਹੁਤ ਸੋਹਣਾ, ਕਿਉਂਕਿ ਇਹਦੇ ਵਿੱਚ ਆਫ ਵਾਈਟ he flowers ਹੈ ਜੀ। ਬਹੁਤ ਸੋਹਣਾ ਬਣਨਾ ਇਹ ਸੂਟ 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ। ਰਸਟ ਕਲਰ ਦੇ ਵਿੱਚ ਆਇਆ ਜੀ ਆਪਣਾ ਸੂਟ, ਬਣਾਇਆ ਆਪਾਂ ਰਸਟ ਕਲਰ ਦੇ ਵਿੱਚ। ਇਹ ਦੇਖੋ, ਪ੍ਰਿੰਟ ਦੇਖੋ ਪਹਿਲਾਂ ਤਾਂ ਸੂਟ ਦਾ, ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ, ਰਸਟ ਕਲਰ ਦੇ ਵਿੱਚ ਹੈ, ਬਦਾਮੀ ਰਸਟ ਕਲਰ ਜਿਹੜਾ ਹੁੰਦਾ, ਬਹੁਤ ਸੋਹਣਾ ਪ੍ਰਿੰਟ ਹੈ।
ਤੇ ਇਸ ਦੇ ਨਾਲ ਆਪਾਂ ਰਸਟ ਕਲਰ ਦੀ ਬਾਟਮ, ਇਹ ਬਾਟਮ ਤੇ ਵਰਕ ਆ ਗਿਆ। ਦੇਖੋ ਕਿੰਨਾ ਪਿਆਰਾ ਵਰਕ ਬਾਟਮ ਤੇ, ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਤੇ ਲਾਈਨਿੰਗ ਦੇ ਵਿੱਚ ਦੁਪੱਟਾ, ਦੁਪੱਟੇ ਦੇ ਕੱਟ ਵਰਕ, ਬਹੁਤ ਸੋਹਣੇ ਫਲਾਵਰਸ ਬਣੇ ਆ ਤੇ ਕੱਟ ਵਰਕ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਬਹੁਤ ਸੋਹਣਾ ਸੂਟ ਹੈ, 3500 ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ। ਇਹ ਵੀ ਥੋੜਾ ਜਿਹਾ ਜਿਵੇਂ ਤੁਸੀਂ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ ਹੈ ਨਾ, ਉਹਦੇ ਲਈ ਬੈਸਟ ਸੂਟ ਹੈ, ਜਿਵੇਂ ਜਿਵੇਂ ਮੰਮੀਆਂ ਦੇ ਪਾਉਣ ਵਾਲਾ, ਗ੍ਰੇ ਕਲਰ ਦੇ ਵਿੱਚ, ਸੁਰਮੀ ਗ੍ਰੇ ਕਲਰ ਹੈ ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੋਬਰ ਜਿਹਾ ਪ੍ਰਿੰਟ ਹੈ। ਸੁਰਮੀ ਗ੍ਰੇ ਕਲਰ ਦੇ ਵਿੱਚ ਬਹੁਤ ਪਿਆਰਾ ਪ੍ਰਿੰਟ। ਇਸ ਦੇ ਨਾਲ ਆਪਾਂ ਲਾਈਟ ਗ੍ਰੇ ਕਲਰ ਦੀ, ਜਿਵੇਂ ਇਸ ਦੇ ਵਿੱਚ ਆ ਰਿਹਾ ਬੇਸ ਕਲਰ ਦੇ ਵਿੱਚ ਪ੍ਰਿੰਟ, ਉਵੇਂ ਹੀ ਬਾਟਮ ਹੈ ਤੇ ਬਾਟਮ ਤੇ ਵਰਕ, ਬਾਟਮ ਤੇ ਵਰਕ ਹੈ ਤੇ ਨਾਲ ਲਾਈਨਿੰਗ ਦੇ ਵਿੱਚ ਦੁਪੱਟਾ। ਬਹੁਤ ਸੋਹਣੀ ਬੂਟੀ ਹੈ ਤੇ ਕੱਟ ਵਰਕ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਥੋੜਾ ਮੰਮੀਆਂ ਦੇ ਪਾਉਣ ਵਾਲਾ ਸੂਟ ਹੈ। ਤੇ ਨੈਕਸਟ ਆ ਗਿਆ ਇਸ ਦੇ ਵਿੱਚ ਪਿਸਤਾ ਕਲਰ, ਸੇਮ ਪ੍ਰਿੰਟ ਦੇ ਵਿੱਚ ਹੀ ਪਿਸਤਾ ਕਲਰ, ਪਿਸਤਾ ਕਲਰ ਦੇ ਵਿੱਚ ਪਿਸਤਾ ਕਲਰ ਤੇ ਪਿਸਤਾ ਕਲਰ ਦੀ ਉਹ ਬਾਟਮ ਹੈ। ਇਹ ਦੇਖੋ ਬਾਟਮ ਤੇ ਵਰਕ ਹੈ ਤੇ ਨਾਲ ਹੈਗਾ ਇਸ ਦੇ ਲਾਈਨਿੰਗ ਦਾ ਦੁਪੱਟਾ। ਦੁਪੱਟੇ 'ਚ ਬੂਟੀ ਹੈ ਤੇ ਕੱਟ ਵਰਕ ਹੈ। ਸਾਰੇ ਦੁਪੱਟਿਆਂ 'ਚ ਬਹੁਤ ਪਿਆਰੇ ਕਟਾਮ ਬਣੇ ਹੋਏ। ਇਹ ਦੇਖੋ ਕਿੰਨਾ ਸੋਹਣਾ ਸੂਟ ਹੈ। ਇਹ ਵੀ ਪਿਆਰਾ, ਬਹੁਤ ਪਿਆਰਾ ਸੂਟ ਹੈ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਸੇਮ ਇਸੇ ਪ੍ਰਿੰਟ ਦੇ ਵਿੱਚ, ਬੜਾ ਸੋਹਣਾ ਕਰੀਮ ਬੇਸ ਦੇ ਵਿੱਚ, ਸਕਿਨ ਕਰੀਮ ਬੇਸ ਦੇ ਨਾਲ। ਇਹ ਦੇਖੋ, ਬਹੁਤ ਪਿਆਰਾ ਕਲਰ ਹੈ ਤੇ ਇਹ ਹੈਗੀ ਇਸ ਦੀ ਬਾਟਮ, ਇਹ ਬਾਟਮ ਤੇ ਵਰਕ ਆ ਗਿਆ ਤੇ ਪਿਓਰ ਬੰਬਰ ਦਾ ਦੁਪੱਟਾ। ਇਹ ਵੀ ਬੜਾ ਸੋਹਣਾ ਸਰਦਾਰੀ ਸੂਟ ਹੈ, ਜਿਨ੍ਹਾਂ ਨੇ ਥੋੜਾ ਜਿਹਾ ਆਪਣੀ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ ਤਾਂ ਬਹੁਤ ਪਿਆਰਾ ਸੂਟ, ਕੱਟ ਵਰਕ ਵਿੱਚ ਬੂਟੀ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ।
3500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਬਾਟਮ ਵਰਕ ਦੇ ਨਾਲ ਤੇ ਦੁਪੱਟਿਆਂ ਤੇ ਵੀ ਕੱਟ ਵਰਕ ਤੇ ਬੂਟੀ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.